ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਬਣਾਵਾਂਗੇ ਕਟਹਲ ਦੀ ਸੁੱਕੀ ਸਬਜ਼ੀ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਹੁਣੇ ਜਾ ਕੇ ਸਬਸਕ੍ਰਾਈਬ ਕਰ ਲਓ ਜੀ। ਚਲਿਏ ਸ਼ੁਰੂ ਕਰਦੇ ਹਾਂ। ਅਸੀਂ ਤੇ ਕਟਹਲ ਨੂੰ ਧੋ ਕੇ ਚੰਗੀ ਤਰ੍ਹਾਂ ਦੇ ਨਾਲ ਕੱਟ ਲਿਆ ਹੈ ਅਤੇ ਸੁਕਾ ਲਿਆ ਹੈ। ਦੂਸਰੀ ਤਰਫ ਅਸੀਂ ਕੜਾਈ ਦੇ ਵਿੱਚ ਤੇਲ ਨੂੰ ਗਰਮ ਹੋਣ ਦੇ ਲਈ ਰੱਖ ਲਿਆ ਹੈ ਅਤੇ ਹੁਣ ਅਸੀਂ ਇਸ ਦੇ ਵਿੱਚ ਕਟਹਲ ਨੂੰ ਪਾ ਕੇ ਫਰਾਈ ਕਰ ਲਵਾਂਗੇ। ਕਟਹਲ ਦੀ ਸਬਜ਼ੀ ਨੂੰ ਫਰਾਈ ਕਰਕੇ ਹੀ ਵਧੀਆ ਬਣਾਇਆ ਜਾ ਸਕਦਾ ਹੈ। ਜਦੋਂ ਸਾਡਾ ਕਟਹਲ ਇੱਕ ਸਾਈਡ ਤੋਂ ਫਰਾਈ ਹੋ ਗਿਆ, ਅਸੀਂ ਇਸ ਨੂੰ ਪਲਟ ਕੇ ਦੂਸਰੀ ਸਾਈਡ ਤੋਂ ਵੀ ਥੋੜਾ ਜਿਹਾ ਫਰਾਈ ਕਰ ਲਵਾਂਗੇ। ਅਸੀਂ ਕਟਹਲ ਨੂੰ ਦੋਨੋਂ ਸਾਈਡ ਤੋਂ ਫਰਾਈ ਕਰ ਲਿਆ ਹੈ। ਹੁਣ ਅਸੀਂ ਇਸ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਅਸੀਂ ਥੋੜਾ ਥੋੜਾ ਕਰਕੇ ਸਾਰੇ ਕਟਹਲ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਇਹ ਸਬਜ਼ੀ ਅਰਬੀ ਦੀ ਸਬਜ਼ੀ ਵਾਂਗ ਹੀ ਬਣਾਈ ਜਾਂਦੀ ਹੈ, ਪਰ ਇਸ ਦਾ ਟੇਸਟ ਥੋੜਾ ਜਿਹਾ ਅਲੱਗ ਹੁੰਦਾ ਹੈ ਤੇ ਖਾਣੇ ਵਿੱਚ ਬਹੁਤ ਹੀ ਸਵਾਦ ਹੁੰਦੀ ਹੈ। ਅਸੀਂ ਸਾਰੀ ਕਟਹਲ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਇਸ ਨੂੰ ਫਰਾਈ ਕਰਕੇ ਬਣਾਉਣ ਦੇ ਨਾਲ ਇਸ ਦੇ ਵਿੱਚ ਚਿਪਚਿਪਾਪਨ ਨਹੀਂ ਰਹਿੰਦਾ ਅਤੇ ਇਹ ਬਹੁਤ ਹੀ ਟੇਸਟ ਬਣਦੀ ਹੈ। ਅਸੀਂ ਸਾਰੀ ਕਟਹਲ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਿਆ ਹੈ। ਹੁਣ ਅਸੀਂ ਇਸ ਕੜਾਈ ਦੇ ਵਿੱਚੋਂ ਬਾਕੀ ਸਾਰਾ ਤੇਲ ਜਿਹੜਾ ਹੈ ਉਹ ਕੱਢ ਦੇਵਾਂਗੇ ਅਤੇ 2 ਕੁ ਚਮਚ ਤੇਲ ਨੂੰ ਛੱਡ ਦੇਵਾਂਗੇ। ਉਸ ਤੋਂ ਬਾਅਦ ਅਸੀਂ ਗਰਮ ਕੀਤੇ ਤੇਲ ਦੇ ਵਿੱਚ ਥੋੜ੍ਹੇ ਜਿਹੇ ਤੇਜ਼ ਪੱਤਾ ਪਾ ਦੇਵਾਂਗੇ। 1 ਚਮਚ ਅਸੀਂ ਜੀਰੇ ਦਾ ਪਾ ਦੇਵਾਂਗੇ। ਜਦੋਂ ਸਾਡਾ ਜੀਰਾ ਚੰਗੀ ਤਰ੍ਹਾਂ ਦੇ ਨਾਲ ਤੜਕਣ ਲੱਗ ਗਿਆ, ਅਸੀਂ ਉਸ ਤੋਂ ਬਾਅਦ ਇਹਦੇ ਵਿੱਚ 1 ਚਮਚ ਲਸਣ ਦਾ ਪਾ ਦੇਵਾਂਗੇ। ਲਸਣ ਨੂੰ ਅਸੀਂ ਮੈਸ਼ ਕਰਕੇ ਹੀ ਲਿਆ ਹੈ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ 1 ਚਮਚ ਅਦਰਕ ਦਾ ਪੇਸਟ ਪਾ ਦੇਵਾਂਗੇ। ਲਸਣ ਅਦਰਕ ਨੂੰ ਅਸੀਂ ਗੋਲਡਨ ਬਰਾਊਨ ਹੋਣ ਤੱਕ ਭੁੰਨ ਲਵਾਂਗੇ। ਕਟਹਲ ਦੀ ਸੁੱਕੀ ਸਬਜ਼ੀ ਵਿੱਚ ਲਸਣ ਅਦਰਕ ਪਾਉਣ ਦੇ ਨਾਲ ਇਸ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਇੱਥੇ ਅਸੀਂ ਲਸਣ ਅਦਰਕ ਨੂੰ ਗੋਲਡਨ ਬਰਾਊਨ ਕਰ ਲਿਆ ਹੈ। ਅਸੀਂ ਇਹਨਾਂ ਨੂੰ ਹੋਰ ਨਹੀਂ ਭੁੰਨਾਂਗੇ। ਲਸਣ ਅਦਰਕ ਪਾਉਣ ਦੇ ਨਾਲ ਸਾਡੀ ਸੁੱਕੀ ਸਬਜ਼ੀ ਦੇ ਵਿੱਚ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਹੁਣ ਅਸੀਂ ਆਪਣੇ ਤੜਕੇ ਦੇ ਵਿੱਚ ਐਡ ਕਰ ਦੇਵਾਂਗੇ ਲੰਬੇ ਲੰਬੇ ਕੱਟੇ ਹੋਏ ਪਿਆਜ਼। ਅਸੀਂ ਇੱਥੇ 2 ਪਿਆਜ਼ਾਂ ਨੂੰ ਲੰਬੇ ਲੰਬੇ ਕੱਟ ਕੇ ਪਾਇਆ ਹੈ ਅਤੇ ਇਹਨਾਂ ਨੂੰ ਵੀ ਹਲਕਾ ਜਿਹਾ ਫਰਾਈ ਕਰ ਲਵਾਂਗੇ। ਪਿਆਜ਼ ਪਾਉਣ ਤੋਂ ਬਾਅਦ ਅਸੀਂ ਲਗਾਤਾਰ ਹਿਲਾਉਂਦੇ ਹੋਏ ਪਿਆਜ਼ਾਂ ਨੂੰ ਤਦ ਤੱਕ ਪਕਾਵਾਂਗੇ ਜਦ ਤੱਕ ਇਹਨਾਂ ਦਾ ਕਲਰ ਥੋੜਾ ਜਿਹਾ ਬਦਲ ਨਹੀਂ ਜਾਂਦਾ। ਇੱਥੇ ਸਾਡੇ ਪਿਆਜ਼ਾਂ ਨੂੰ ਭੁੰਨਦੇ ਹੋਏ 2 ਮਿੰਟ ਹੋ ਗਏ ਅਤੇ ਸਾਡੇ ਪਿਆਜ਼ਾਂ ਦਾ ਕਲਰ ਬਦਲ ਗਿਆ ਹੈ। ਹੁਣ ਅਸੀਂ ਪਿਆਜ਼ਾਂ ਨੂੰ ਹੋਰ ਨਹੀਂ ਪਕਾਵਾਂਗੇ ਕਿਉਂਕਿ ਕਟਹਲ ਦੀ ਸਬਜ਼ੀ ਵਿੱਚ ਖੜੇ ਖੜੇ ਪਿਆਜ਼ ਹੀ ਵਧੀਆ ਲੱਗਦੇ ਹਨ। ਹੁਣ ਅਸੀਂ ਆਪਣੇ ਤੜਕੇ ਦੇ ਵਿੱਚ ਸਵਾਦ ਅਨੁਸਾਰ ਨਮਕ ਐਡ ਕਰ ਦੇਵਾਂਗੇ।
ਅੱਧਾ ਚਮਚ ਜੀਰਾ ਪਾਊਡਰ ਐਡ ਕਰਾਂਗੇ, ਅੱਧਾ ਚਮਚ ਹੀ ਅਸੀਂ ਹਲਦੀ ਪਾਊਡਰ ਐਡ ਕਰਾਂਗੇ, 1 ਚਮਚ ਅਸੀਂ ਮੀਟ ਮਸਾਲਾ ਪਾਵਾਂਗੇ, ਅੱਧਾ ਚਮਚ ਗਰਮ ਮਸਾਲਾ ਪਾਵਾਂਗੇ, ਅੱਧਾ ਚਮਚ ਹੀ ਆਮਚੂਰ ਪਾਊਡਰ ਪਾਵਾਂਗੇ, ਅੱਧਾ ਚਮਚ ਹੀ ਲਾਲ ਮਿਰਚ ਪਾਊਡਰ ਪਾਵਾਂਗੇ, ਦੋ ਹਰੀਆਂ ਮਿਰਚਾਂ ਨੂੰ ਛੋਟੀਆਂ-ਛੋਟੀਆਂ ਕੱਟ ਕੇ ਪਾ ਦੇਵਾਂਗੇ ਅਤੇ ਇਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਤੜਕੇ ਵਿੱਚ ਮਿਕਸ ਕਰ ਦੇਵਾਂਗੇ। ਅਸੀਂ ਆਪਣੇ ਸਾਰੇ ਮਸਾਲਿਆਂ ਨੂੰ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਦੇਵਾਂਗੇ ਤੇ ਲਗਾਤਾਰ ਹਿਲਾਉਂਦੇ ਰਵਾਂਗੇ। ਹੁਣ ਅਸੀਂ ਆਪਣੇ ਤੜਕੇ ਨੂੰ ਥੋੜ੍ਹੇ ਕੁ ਟਾਈਮ ਦੇ ਲਈ ਛੱਡ ਦੇਵਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਦੇ ਨਾਲ ਪੱਕ ਜਾਵੇ। ਇੱਥੇ ਸਾਡਾ ਤੜਕਾ ਚੰਗੀ ਤਰ੍ਹਾਂ ਦੇ ਨਾਲ ਪੱਕ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਐਡ ਕਰ ਦੇਵਾਂਗੇ ਫਰਾਈ ਕੀਤਾ ਹੋਇਆ ਕਟਹਲ ਅਤੇ ਇਸ ਨੂੰ ਵੀ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਦੇਵਾਂਗੇ। ਅਸੀਂ ਕਟਹਲ ਨੂੰ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਾਂਗੇ ਤਾਂ ਕਿ ਸਾਡੇ ਕਟਹਲ ਦੇ ਉੱਪਰ ਤੜਕੇ ਦੀ ਕੋਟਿੰਗ ਵਧੀਆ ਹੋ ਜਾਵੇ। ਇੱਥੇ ਅਸੀਂ ਆਪਣੀ ਕਟਹਲ ਦੀ ਸੁੱਕੀ ਸਬਜ਼ੀ ਨੂੰ ਹੋਰ ਨਹੀਂ ਪਕਾਵਾਂਗੇ, ਕਿਉਂਕਿ ਅਸੀਂ ਪਹਿਲੇ ਹੀ ਕਟਹਲ ਨੂੰ ਫਰਾਈ ਕੀਤਾ ਹੋਇਆ ਹੈ। ਸਾਡੀ ਕਟਹਲ ਦੀ ਸੁੱਕੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ। ਹੁਣ ਅਸੀਂ ਇਸ ਨੂੰ ਇੱਕ ਬਾਊਲ ਦੇ ਵਿੱਚ ਕੱਢ ਲਵਾਂਗੇ। ਤੁਸੀਂ ਦੇਖ ਸਕਦੇ ਆ ਕਿ ਕਿੰਨੇ ਸੌਖੇ ਤਰੀਕੇ ਦੇ ਨਾਲ ਅਸੀਂ ਕਟਹਲ ਦੀ ਸੁੱਕੀ ਸਬਜ਼ੀ ਬਣਾ ਕੇ ਤਿਆਰ ਕਰ ਲਈ ਹੈ। ਇਹ ਜਿੰਨੀ ਸੋਹਣੀ ਦੇਖਣ ਨੂੰ ਲੱਗ ਰਹੀ, ਉਸ ਤੋਂ ਕਿਤੇ ਵੱਧ ਖਾਣੇ ਨੂੰ ਸਵਾਦ ਹੁੰਦੀ ਹੈ। ਇਹ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਅਸੀਂ ਬਣਾ ਕੇ ਤਿਆਰ ਕੀਤੀ ਹੈ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹ ਰੈਸਪੀ ਜ਼ਰੂਰ ਟਰਾਈ ਕਰਿਓ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ ਕਟਹਲ ਦੀ ਸੁੱਕੀ ਸਬਜ਼ੀ ਬਣਾਉਣ ਦੀ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ। ਹੋਰ ਬਹੁਤ ਸਾਰੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ village cooking Routine ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਅਤੇ ਮੇਰੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।